ਸਾਈ ਗੁਰਜੀ ਕਾਬਾਲ ਕਾ ਵਾਹਿਗੁਰੂ ਦੀ ਖਫਤ ਤੇ ਅਸੀਂ ਅੱਜ ਤੁਹਾਡੇ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਤੌਰ ਤੇ ਨਗਰੀ ਵਿੱਚ ਫਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੋਈ ਪੰਥ ਤੇ ਪੰਜਾਬ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹਦੇ ਸਾਨੂੰ ਨੀਦ ਹੈ ਕਿ ਤੁਸੀਂ ਇਹ ਸੁਣ ਆਪਣੇ ਆਧਾਰਿਆਂ ਕਿਤੇ ਤੇ ਸਾਰੇ ਸਮਾਜ ਨੂੰ ਇਹ ਪੀ ਜਾਣਕਾਰੀ ਦਿਓ ਬੇਨਤੀ ਹੈ ਕਿ ਜੋ ਪਰਸੋ ਘਟਨਾ ਹੋਈ ਆਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਨੇ ਬਾਗਲਾ ਦੇ ਦੂਸਰੇ ਬਾਗੀ ਤੇ ਗਾਗੀ ਜਿਹੜੇ ਜੋ ਵੀ ਹੈਗੇ ਆ ਇਹਨਾਂ ਸਾਰਿਆਂ ਨੂੰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਕੋਲ ਨਾਲ ਦੇ ਸਾਥੀਆਂ ਨੇ ਬੁਲਾਇਆ ਸੀ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ ਕਿ ਅਸੀਂ ਸ੍ਰੀ ਆਕਾਲ ਤਖਤ ਸਾਹਿਬ ਦਾ ਜੱਥੇਦਾਰ ਸਿੰਘ ਸਾਹਿਬ ਭਾਈ ਜਗਪਤ ਸਿੰਘ ਜੀ ਹਵਾਰਾ ਜੀ ਨੂੰ ਮੰਨਦੇ ਹਾਂ ਨਾਲ ਦੀ ਨਾਲ ਅਸੀਂ ਸ਼ਰੂਮ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ بنائے ਹੋਏ ਜਥੇਦਾਰਾਂ ਦਾ ਵੀ ਪੂਰਨ ਸਤਿਕਾਰ ਇੱਜ਼ਤ ਤੇ ਮਾਨ ਕਰਦੇ ਹਾਂ ਸਾਡਾ ਇਹਨਾਂ ਦੇ ਮਾਨ ਕਰਨ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਧਾਰਮਿਕ ਸਿੱਖਿਆਤ ਹੈ ਉਹਨਾਂ ਦਾ ਮਾਨ ਹਮੇਸ਼ਾ ਪਰਮਾਤਮਾ ਦੇ ਸਮਾਜਿਕ ਹੋਣਾ ਚਾਹੀਦਾ ਹੈ ਤੇ ਅਸੀਂ ਕਰ ਰਹੇ ਹਾਂ ਵੀ ਇਹ ਆ ਕਿ ਬਹੁਤ ਸਾਰੇ ਮਸਲੇ ਪੰਜਾਬ ਦੇ ਪੰਚ ਦੇ ਸੰਤ ਪ੍ਰਕਾਸ਼ ਸਿੰਘ ਬਾਦਲ ਪੰਚ ਦੀ ਗੱਡੀ ਦਾ ਡਰਾਈਵਰ ਸੰਤ ਫਤੇ ਸਿੰਘ ਨੇ ਉਹਨੂੰ ਬਣਾਇਆ ਸੀ ਪਹਿਲਾ ਉਹਨੇ ਨਕਸ਼ਲੀ ਕਹਿ ਕੇ ਪੰਜਾਬ ਦੇ ਤੇ ਸਿੱਖ ਹੁੰਦੇ ਜਿਹੜੇ ਸੀ ਉਹਨਾਂ ਦਾ ਕਤਲੇਆਮ ਕੀਤਾ ਦੂਜੀ ਵਾਰੀ ਠੱਪਰ ਦਾ ਸਾਤਾ ਵਾਪਰਿਆ ਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਉਸ ਤੋਂ ਬਾਅਦ ਉਹਨਾਂ ਦੀ ਅਗਵਾਈ ਤੇ ਡਰਾਈਵਰੀ ਵਿੱਚ ਹੀ 84 ਵਰਗਾ ਸਾਤਾ ਹੋਂਕੀ ਆਇਆ ਤੇ ਉਸ ਤੋਂ ਬਾਅਦ ਸ਼ਰੋਮੀਆ ਕਾਰੀਦਾਲ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਪੰਥ ਨੇ ਸਿਰਜਿਆ ਸੀ ਉਹਦੇ ਸਿਧਾਂਤ ਬਣਾਏ ਸੀ ਉਹਦੀ ਮਰਜ਼ਾਦਾ ਰੱਖੀ ਸੀ ਉਹ ਸਾਰੀ ਮਰਜ਼ਾਦਾ ਦੀ ਤੋੜ ਭੰਨ ਤੇ ਉਸ ਨੂੰ ਖਤਮ ਕਰਨ ਦਾ ਜੋ ਇਹਨੇ ਮਾੜਾ ਕਰਮ ਕੀਤਾ ਉਸ ਪ੍ਰਤੀ ਵੀ ਅਸੀਂ ਅਸੀਮ ਬੋਸ਼ੀ ਮੰਦੇ ਉਸ ਤੋਂ ਬਾਅਦ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਨੇ ਸਰੀ ਅਕਾਲ ਪਤਸਾਹ ਅਤੇ ਇਸੇ ਤਰ੍ਹਾਂ ਕਾਲੀਗਲ ਤੇ ਹੋਰ ਸੰਸਥਾਵਾਂ ਦੇ ਸਤਕਾਰ ਨੂੰ ਵੀ ਇਸਨੇ ਘਟਾਇਆ ਇਸ ਤੋਂ ਬਾਅਦ ਇਸਨੇ ਸਿੱਖਾਂ ਦੇ ਬਹੁਤ ਸਾਰੇ ਨੌਜਵਾਨਾਂ ਦੇ ਕਤਲ ਵੀ ਇਨਾਂ ਦੀ ਸਰਕਾਰਾਂ ਵਿੱਚ ਹੋਏ ਆ ਜਸਵੰਤ ਸਿੰਘ ਖਾਲਾ ਭਾਈ ਗੁਰਦੇਵ ਸਿੰਘ ਕੌਂਕੇ ਸਾਹਿਬ ਸਰੀ ਅਕਾਲ ਪਤਸਾਹ ਦੇ ਜੱਜ ਸਾਫ ਦਾ ਜੱਥੇਦਾਰ ਅਤੇ ਹੋਰ ਬਹੁਤ ਸਾਰੇ ਸਿੰਘਾਂ ਦੇ ਜਿਹੜੇ ਕਤਲ ਸੀ ਉਹਨਾਂ ਦੇ ਜਾਂਚਾਂ ਜਿਹੜੀਆਂ ਉਹ ਇਹਨਾਂ ਨੇ ਆਪਣੇ ਗੋਡੇ ਹੇਠ ਦਬਾ ਕੇ ਰੱਖਿਆ ਕੌਣ ਦਾ ਵਾਦਾ ਕੀਤਾ ਸੀ ਉਸ ਤੋਂ ਭੱਜ ਗਏ ਜਾਂਚ ਕਰਾਉਣ ਤੋਂ ਔਰ ਇਸੇ ਤਰ੍ਹਾਂ ਇਹਨਾਂ ਨੇ ਉਹ ਜਾਂਚ ਨਾ ਕਰਵਾ ਕੇ ਤੇ ਜਿਹੜੀਆਂ ਹੋਈਆਂ ਸੀ ਉਹਨਾਂ ਨੂੰ ਗੋਡੇ ਹੇਠ ਦੱਬ ਕੇ ਇੱਕ ਬੜਾ ਵੱਜਰ ਗੁਨਾਹ ਕੀਤਾ ਜਿਹੜੇ ਲੋਕਾਂ ਨੇ ਸਿੱਖਾਂ ਦਾ ਤਕਲੀਆਮ ਕੀਤਾ ਸੀ ਸਿਲੇ ਸੈਣੀ ਆਲਮ ਜਾ ਇਸੇ ਤਰ੍ਹਾਂ ਸਵਰਨੇ ਤੋਂ ਉਤਨੇ ਵਰਗੇ ਉਹਨਾਂ ਸਾਰਿਆਂ ਨੂੰ نوازਿਆ ਵੀ ਉਹਨਾਂ ਨੂੰ ਉਹਦੇ ਵੀ ਦਿੱਤੇ ਕਿਸੇ ਨੂੰ ਇਹਨਾਂ ਗੱਡੀਆਂ ਹੀ ਦਿੱਤੀਆਂ ਕਈਆਂ ਨੂੰ ਟਿਕਟਾਂ ਦਿੱਤੀਆਂ ਕਈਆਂ ਨੂੰ ਕੁਝ ਕਿਸੇ ਨੂੰ ਕੁਝ ਸਭ ਕੁਝ ਨਾ ਕੀਤਾ ਆ ਤੇ ਹੁੰਦਾ ਕਾਰਨ ਇਹ ਕਿ ਅਖੀਰ 'ਚ ਜਾ ਕੇ ਜਦੋਂ ਗੁਰੂ ਸਾਹਿਬ ਜੀ ਦੇ ਅਮਰ ਸੰਚਾਰ ਦੀ ਜਿਹੜੀ ਉਹ ਮਰਜ਼ਾਦਾ ਉਹਦੇ ਵਿੱਚ ਉਹਨੇ ਪਾਣੀ ਪਕਾਸੇ ਕੋਲੇ ਜਾਂ ਜੋ ਕੁਝ ਵੀ ਉਹਨੇ ਕੀਤਾ ਸ਼ਰਬਤ ਬਣਾਇਆ ਔਰ ਇਸ ਤਰ੍ਹਾਂ ਚੋਗਾ ਪਾ ਕੇ ਸਾਡੇ ਗੁਰੂ ਸਰਬਾਨ ਦੀ ਤਸੀਹੇ ਦਿੱਤੀ ਉਹਦਾ ਤੇਜ ਜਿਹੜਾ ਸੀ ਉਸ ਵਿਅਕਤੀ ਨੇ ਦਰਜ ਕਰਾਇਆ ਸੀ ਉਹਦੀ ਮਰਜ਼ੀ ਤੋਂ ਬਾਹਰ ਜਾ ਕੇ ਸਰਕਾਰ ਨੇ ਇੱਕ ਜੱਜ ਤੋਂ ਦੂਜੇ ਤੋਂ ਤੀਜੇ ਤੱਕ ਜਾ ਕੇ ਇਹਨਾਂ ਨੇ ਉਹ ਵਾਪਸ ਕਰਾਇਆ ਇਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬਹਾਰਾਜ ਦੇ ਪਾਤਸ਼ਾਹ ਦੇ ਸ੍ਰੀਪ ਜਿਹੜੇ ਸੀ ਉਹ ਚੋਰੀ ਹੋਏ ਉਹਨਾਂ ਨੂੰ ਭਾਲਣ ਲਈ ਲੱਪਣ ਲਈ ਕੋਈ ਯਤਨ ਨਹੀਂ ਕੀਤਾ ਉਹ ਵੰਗਾਰ ਕੀ ਤੌਮ ਚੁੜਾ ਕੇ ਉਹਨਾਂ ਦੀ ਦੇਦਲੀ ਜਿਹੜੀ ਸੀ ਇਹਨਾਂ ਦੀ ਸਰਕਾਰ ਵਿੱਚ ਹੋਈ ਔਰ ਇਹਨਾਂ ਨੇ ਕੁਝ ਨਹੀਂ ਕੀਤਾ ਬਲਕਿ ਉਹਨਾਂ ਨੂੰ ਸੁਰੱਖਿਆ ਦਿੱਤੀ ਇਸ ਤੋਂ ਇਲਾਵਾ ਇਹਨਾਂ ਨੇ ਇਹ ਵੱਡਰ ਗناہ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਫੈਸਲੇ 90 ਲੱਖ ਰੁਪਏ ਦੇ ਸਿਹਾਰ ਧਰੂ ਕੀ ਗੋਲਕ ਦੇ ਤੋਲਵਾਏ ਔਰ ਇਸੇ ਤਰ੍ਹਾਂ ਇਹ ਸਾਰੇ ਕਰਮ ਤੇ ਪਾਪ ਜਿਹੜੇ ਸੀ ਇਹਨਾਂ ਦੇ ਕੋਲੋਂ ਹੋਏ ਆ ਇਸ ਲਈ ਸਰਬੱਤ ਖਾਲਸੇ ਨੇ ਅੱਜ ਤੋਂ 9 ਸਾਲ ਪਹਿਲਾਂ ਇਹ ਫੈਸਲਾ ਕੀਤਾ ਸੀ ਕਿ ਗਰਵਚਨ ਸਹਾਰਾ ਨੂੰ ਲਾਇਆ ਜਾ ਰਿਹਾ ਹੈ ਕੌਮ ਨੇ ਪ੍ਰਵਾਨ ਕਰ ਲਿਆ ਅੱਜ ਇਹਨਾਂ ਨੂੰ ਵੀ ਲਾਉਣਾ ਪਿਆ ਤੇ ਇਹਨਾਂ ਨੂੰ ਦਰਬਾਰ ਸੈਕੂ ਵੀ ਬਾਹਰ ਕੱਢਣਾ ਪਿਆ ਇਹਨਾਂ ਕੌਮ ਨੇ ਫੈਸਲਾ ਕੀਤਾ ਸੀ ਕਿ 90 ਲੱਖ ਹਥਿਆਰਾਂ ਦਾ ਉਹ ਵੀ ਮੰਨਣਾ ਪਿਆ ਕੌਮ ਨੇ ਇਹ ਫੈਸਲਾ ਕੀਤਾ ਸੀ ਕਿ ਇਹ ਬੰਦੇ ਦੋਸ਼ੀ ਨੇ ਇਹਨਾਂ ਦੇ ਕੋਲ ਫਖਰੇ ਤੌਣ ਤੇ ਪੱਥਰ ਪੰਚ ਰਤਨ ਅਜੇ ਵਾਪਸ ਲੈ ਰਹੇ ਆ ਅੱਜ ਦੇ ਸਿੰਘ ਸਹਿਬਾਨਾ ਨੇ ਵੀ ਉਹ ਉਹਨਾਂ ਨੂੰ ਵਾਪਸ ਲਿਆ ਹੈ ਇਸ ਲਈ ਅਸੀਂ ਸਿੰਘ ਸਾਹਿਬ ਦੇ ਇਜਤੇ ਸਤਕਾਰ ਕਰਦੇ ਹੋ ਠੀਕ ਕੀਤਾ ਸਰਬਤ ਖਾਸ ਨੇ ਇੱਕ ਹੋਰ ਐਂ ਫੈਸਲਾ ਲਿਆ ਸੀ ਕਿ ਬਾਦਲਾਂ ਨੂੰ ਸਿੱਖ ਪੰਥ ਦੀ ਰਾਜਨੀਤਿਕ ਤੌਰ ਤੇ ਰੱਦ ਕੀਤਾ ਜਾਵੇ ਕੌਮ ਨੇ ਪੰਜਾਬੀਆਂ ਨੇ ਸਿੱਖਾਂ ਨੇ ਸਾਰਿਆਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਰਾਸੀ ਤੌਰ ਤੇ ਰੱਦ ਕਰਕੇ ਰੋਟੀ ਟੋਕਰੀ ਜਿਹੜੀ ਹੁੰਦੀ ਹੈ ਉਹਦੇ ਵਿੱਚ ਸੁੱਟ ਦਿੱਤਾ ਕਿ ਇਹਨਾਂ ਦੀ ਹੁਣ ਸਾਨੂੰ ਕੋਈ ਲੋੜ ਨਹੀਂ ਸਿੰਘ ਸਾਹਿਬਾਨ ਨੇ ਨੂੰ ਅਸੀਂ ਬੇਨਤੀ ਕਰਦੇ ਆ ਜਿਹੜਾ ਉਹਨਾਂ ਨੇ ਉਹਨਾਂ ਗਾਗੀਆਂ ਲੋਕਾਂ ਦੀ ਕਮੇਟੀ ਬਣਾ ਕੇ ਜਾਂ ਉਹਨਾਂ ਲੋਕਾਂ ਨੂੰ ਦੁਵਾਰਾ ਖੜੇ ਕਰਕੇ ਪੰਛ ਦੇ ਉੱਪਰ ਜਾਂ ਆਪਣੀ ਗੱਡੀ ਦੇ ਡਰਾਈਵਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਨੇ ਉੱਥੇ ਉਹ ਦਿਨ ਕਿਹਾ ਹੈ ਇਸ ਫੈਸਲੇ ਤੇ ਸਿੰਘ ਸਾਹਿਬਾਨ ਨੂੰ ਅਸੀਂ ਬੜੀ ਨਿਮਰਤਾ ਨਾਲ ਬੇਨਤੀ ਕਰਦੇ ਆ ਕਿ ਉਹ ਇਹ ਫੈਸਲੇ ਤੇ ਪੁਨਰ ਵਿਚਾਰ ਕਰਨ ਵਿਚਾਰ ਕਰਕੇ ਨਵੀਂ ਨਰੋਈ ਪੰਜਾਬ ਦੇ ਪੰਥ ਦੇ ਮੁੱਦਿਆਂ 'ਤੇ ਸਮਰਪਿਤ ਸਿੱਖ ਲੀਡਰਸ਼ਿਪ ਜਿਹੜੀ ਹੈ ਉਸ ਨੂੰ ਸਥਾਪਿਤ ਕਰਨ ਦੇ ਸਹਿਯੋਗ ਕਰਨ ਨਾਲ ਖੜੇ ਹੋ ਤਾਂ ਕਿ ਲੋਕ ਪਾਸੇ ਹੋਣ ਤੇ ਨਵੀਂ ਲੀਡਰਸ਼ਿਪ ਨੇ ਕੰਮ ਨੂੰ ਮੁਹੱਈਆ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੋ ਅੱਜ ਸਰਵੀਰ ਸਿੰਘ ਬਾਲੂ ਤੇ ਕਰਨਾ ਵਾਪਰੀ ਹੈ ਉਹਦੇ ਸਬੰਧ ਦੇ ਵਿੱਚ ਸਾਡੇ ਸਾਰੇ ਜੀਵੀਆਂ ਪਰਿਵਾਰਕ ਸਿਹਤ ਹੈ ਕੇ ਬੈਠ ਗਿਆ ਹੈ ਉਹਨਾਂ ਦਾ ਪੱਖ ਤੇ ਉਹਨਾਂ ਦੇ ਵਿਚਾਰ ਰੱਖਣ ਚਾਹੁੰਦਾ ਹੈ ਜੋ ਚੌਣੀ ਕਮੇਟੀ ਦੇ ਸਾਰੇ ਸਿੰਘ ਸਹਿਬਾਨ ਹਨ ਤੇ ਹਨ ਉਹਨਾਂ ਨੇ ਜੋ ਸਰਬੱਤ ਖਾਲਸੇ ਦੇ ਫੈਕਟਰੀ ਸੀ ਉਹਨਾਂ ਦੇ ਮੋਹਰ ਲਾ ਦਿੱਤੀ ਜੋ ਭਾਈ ਮੋਹਨ ਸਿੰਘ ਵੀਰੇ ਨੇ ਦੱਸਿਆ ਹੈ ਇੱਕ ਵਿਆਕਤੀ ਜਿਨੇ ਬਹਿਵਲ ਗੋਲੀ ਕਾਂਡ ਦੇ ਵਿੱਚ ਜ਼ਿੰਮੇਵਾਰੀ ਲਈ ਤੇ ਮਹਾਮ ਕਤਲ ਕੀਤਾ ਤੇ ਕਾਲਾ ਕਹ ਤੇ ਜਹੰਤਰਾ ਨੇ ਵੀ ਕਹਿਤਾ ਇਹ ਜੋ ਕਤਲ ਕੀਤਾ ਹੈ ਇਹ ਸudar bhushan singh maan vallon banayi gayi shit ਕੋਨੇ ਵੀ ਇਹ ਗੱਲ ਰਿਪੋਰਟ ਦੇਦੀ ਕਿ ਇਹਨੇ ਬਹਿਵਲ ਤੇ ਕੋਟਪੂੜਾ ਦੇ ਵਿੱਚ ਗੋਲੀ ਚਲਾ ਕੇ ਸਿੰਘਾਂ ਨੂੰ ਛੇੜ ਕੀਤਾ ਫਟੜ ਕੀਤਾ ਐਲਕੇ ਯਾਦਵ ਦੀ ਛਟਨ ਅਸੀਂ ਇਹ ਭਗਵਾਨ ਸਿੰਘ ਮਾਨ ਤੋਂ ਪੁੱਛਣਾ ਚਾਹੁੰਦੇ ਆਂ ਵੀ ਉਹਦੀ ਕਿਹੜੀ ਮਜਬੂਰੀ ਆ ਕਿਹੜਾ ਸਮਝੌਤਾ ਹੈ ਬੰਦਾ ਮੰਨ ਰਿਹਾ ਵੀ ਮੈਂ ਕਦਰ ਕਰਤੇ ਮੈਂ ਸਾਰੇ ਗਿਣਾ ਕਰਤੇ ਤੇ ਨਾਲ ਹੀ ਅਕਾਲ ਤਖਤ ਤੋਂ ਦੱਸਿਆ ਜਾ ਰਿਹਾ ਵੀ ਤੂੰ ਦੋਸ਼ੀ ਐ ਫਿਰ ਉਹਦੀ ਬਣਾਈ ਹੋਈ ਛਿੱਟ ਦੋਸ਼ੀ ਕਹਿ ਰਹੀ ਐ ਅਸੀਂ ਸਮਝਦੇ ਆਂ ਕਿ ਜਿਹੜੀ ਭਗਵਾਨ ਸਿੰਘ ਮਾਨ ਸਿਖਵੀਰ ਸਿੰਘ ਬਾਦਲ ਇਸੇ ਤਰ੍ਹਾਂ ਕਾਂਗਰਸ ਭਾਜਪਾ ਇਹ ਡਰਾਮੇ ਕਰਦੇ ਆਂ ਵਿਰੋਧੀ ਨਹੀਂ ਜੇ ਵਿਰੋਧੀ ਹੁੰਦੇ ਤਾਂ ਅੱਜ ਤੀਕ ਭਗਵਾਨ ਸਿੰਘ ਮਾਨ ਉਹਨਾਂ ਦੇ ਕੋਈ ਕਾਰਵਾਈ ਕਰਦਾ। ਇਹੀ ਕਾਰਨ ਜਿਵੇਂ ਡੇਰੇ ਵਾਲਿਆ ਤੇ ਭਾਈ ਸਾਹਿਬ ਨੇ ਦੱਸਿਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਤੁਹਾਡੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਦਿੱਲੀ ਦੀ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ 'ਚ ਆਪਣਾ ਪੱਖ ਰੱਖਣਾ ਚਾਹੁੰਦੇ ਆ ਤੇ ਸੰਸਾਰ ਦੇ ਲੋਕਾਂ 'ਚ ਪੱਖ ਰੱਖਣਾ ਚਾਹੁੰਦੇ ਆ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਖਿਆਂ ਨੂੰ ਅੰਗ ਪਾੜਨ ਵਾਲਿਆਂ ਨੂੰ ਸਿਕਿਉਰਟੀਆਂ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਸਰਕਾਰ ਕੋਈ ਸਜ਼ਾ ਨਹੀਂ ਦੇਵੇਗੀ। ਇਹ ਤਹਿਵੇਤੇ ਕੋਰੀ ਕਾਂਚ ਚਲਾਉਣ ਵਾਲਿਆਂ ਨੂੰ ਕੋਟ ਪੂਰਾ ਸਰਕਾਰ ਜਿਵੇਂ ਅੱਜ ਕਮਿਸ਼ਨਰ ਨੇ ਪਿਆਰਿਤ ਜਨਰਲ ਮੰਡਲ ਨੇ ਦਿੱਤੇ ਹੈ ਜੇ ਉਹਨਾਂ ਨੂੰ ਇਹ ਚਲਾਨ ਪੇਸ਼ ਕੀਤਾ ਹੁੰਦਾ ਕਦਰ ਦੇ ਵਿੱਚ ਜਿਹੜੀ ਸਿੱਟ ਪਹਿਲੇ ਹੀ ਯਾਦਵ ਦੀ ਕਰ ਚੁੱਕੇ ਤੇ ਕਦਰਾਂ ਵਾਪਰ ਨਹੀਂ ਸੀ ਇਹਦੇ ਲਈ ਭਗਵਾਨ ਸਿੰਘ ਮਾਨ ਵੀ ਜ਼ਿੰਮੇਵਾਰ ਹੈ ਕਿਉਂਕਿ ਦੋਸ਼ੀਆਂ ਨੂੰ ਖੁੱਲ੍ਹਿਆ ਛੱਡ ਕੇ ਉਹਨਾਂ ਸਾਰਿਆਂ ਨੂੰ ਸਿਕਿਉਰਿਟੀਆ ਦੇ ਕੇ ਤੇ ਇੱਕ ਸਵਾਲ ਜਿਹੜਾ ਪੰਥ ਦੇ ਅੱਗੇ ਦੇ ਸਾਡੇ ਸਾਰੇ ਦੇ ਅੱਗੇ ਆ ਤੇ ਫਿਰ ਪੰਥ ਇਨਸਾਫ ਲਵੇ ਕਿ ਅੰਤਨ ਸਾਫ ਕਿਵੇਂ ਲਵੇ ਪਹਿਲਾ ਬੀਨ ਸਿੰਘ ਦਾ ਇਥੇ ਕਾਣ ਹੋਇਆ ਇੰਦਰਾ ਗਾਂਧੀ ਨੇ ਜੋ ਬਚੇ ਇਥੇ ਵਾਪਰਿਆ ਹੀਵੇਂ ਸਾਫ ਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਇਨਸਾਫ ਲਿਆ ਹੈ ਉਹ ਇੰਦਰਾ ਗਾਂਧੀ ਦਾ ਲਿਆ ਹੈ ਪਹਿ ਬੀਨ ਸਿੰਘ ਦਾ ਲਿਆ ਹੈ ਜਾਂ ਹੋਰ ਲਿਆ ਹੈ ਪੰਥ ਉਹਨਾਂ ਦੇ ਨਾਲ ਆ ਅੱਜ ਵੀ ਅਸੀਂ ਸਮਝਦੇ ਹਾਂ ਕਿ ਭਾਈ ਜਿਹੜਾ ਚੌੜਾ ਸਾਹਿਬ ਉਹਦਾ ਕੋਈ ਕੋਈ ਹੋਰੇ ਜੋੜੇ ਗਰਾਹ ਕੀਤਾ ਹੈ ਉਹਨੇ ਜਾਣ ਸ਼ਰੇਆਮ ਕੀਤਾ ਹੈ ਪੁਲਿਸ ਉਹਦੇ ਤੇ ਕੋਈ ਤਸ਼ੱਦਦ ਹੈ ਕੋਈ ਕਾਰਵਾਈ ਨਾ ਕਰੇ ਕਾਂਥੋ ਦੇ ਨਾਲ ਆਵਦੀ ਕਾਨੂੰਨੀ ਕਾਰਵਾਈ ਕਰੇ ਤੇ ਭਗਵੰਤ ਸਿੰਘ ਮਾਨ ਸਾਰੇ ਦੁੱਖਾਂ ਸਮੇਤ ਬਿਆਦਵੀ ਵਾਲਿਆਂ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਰੂਪ ਚ ਫੜ ਕੇ ਜੇਲ੍ਹ ਚ ਭੇਜੇ ਤਾਂ ਨਾ ਨਾ ਜਨਰਲ ਸੁਰੱਖਤ ਰਹੇ ਤੇ ਕਾਨੂੰਨ ਆਪਣੀ ਕਾਰਵਾਈ ਵੀ ਕਰੇ ਧੰਨਵਾਦ ਵੈਦ ਜੀ ਦਾ ਖਾਲਸਾ ਜਦ ਬਜ਼ੁਰਗ ਇਹ ਨਹੀਂ ਦੇਖਿਆ ਜਦ ਬਜ਼ੁਰਗ ਸੰਸਾਰ ਤੋਂ ਜਾਂਦਾ ਹੈ ਤੇ ਮੌਤ ਇਹਦੇ ਉਦੂ ਕੀੜਾ ਹੁੰਦੀ ਹੈ ਪਰ ਮਾਰ ਨੂੰ ਵੀ ਦੁੱਖ ਹੁੰਦਾ ਸਾਕੀ ਸਬੰਧੀਆਂ ਨੂੰ ਵੀ ਦੁੱਖ ਹੁੰਦਾ ਉਸ ਵਿਅਕਤੀ ਨੇ ਵੀ ਬੋਲਾਇਆ ਸਾਡੇ ਗ੍ਰੰਥ ਤੇ ਲਿਖਿਆ ਸਾ ਕੋ ਦੱਸ ਰਿਹਾ ਸੁਸਾਲ ਦੀਆਂ ਕਿਤਾਬਾਂ ਤੇ ਜਿਹੜੇ ਵਿਦਵਾਨ ਨੇ ਦੱਸਿਆ ਪਹਿਲੀ ਲੀਡਰਸ਼ਿਪ ਜਿਹਨੂੰ ਬਜ਼ੁਰਗ ਹੋ ਗਈ ਹੈ ਉਹ ਹੁਣ ਇਥੋਂ ਵਧਾਈ ਗਈ ਲੈ ਰਹੇ ਆ ਤੇ ਨਵੀਂ ਲੀਡਰਸ਼ਿਪ ਜਦੋਂ ਬੱਚਾ ਜਨਮ ਲੈਂਦਾ ਦੁੱਖ ਉਦੋਂ ਵੀ ਹੁੰਦਾ ਸਾਡੀ ਕੌਮ ਇੱਕ ਦੁੱਖ ਤੇ ਤੀੜਾ ਵੀ ਦੀ ਲੰਘ ਰਹੀ ਹੈ ਜਿਹੜੀ ਪੀੜ੍ਹਾ ਪਹਿਲਿਆਂ ਦੇ ਜਾਣਦੀ ਤੇ ਨਵੇਂਆਂ ਦੇ ਆਉਣ ਦੀ ਇਸ ਦੇ ਵਿਚਾਲੇ ਸਾਡਾ ਪੰਥ ਅੱਜ ਖੜਾ ਹੋਇਆ ਅਸੀਂ ਇਸ ਇਹੇ ਚਾਹੁੰਦੇ ਆ ਕਿ ਇਹ ਸਿੰਘ ਸਾਹਿਬ ਦੀ ਹਵਾਰਾ ਸਾਹਿਬ ਦੀ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਉਹਨਾਂ ਨੂੰ ਸਤਕਾਰ ਨਾਲ ਬਦੈਗੀ ਦੇਣ ਨਵੇਂ ਆਵਾਜ਼ ਤੇ ਨਵੇਂ ਪੀੜਵੰਨਾਂ ਨੂੰ ਤਾਂ ਕਿ ਕੌਮ ਦੀ ਅੱਗੇ 100 ਸਾਲ ਬਾਅਦ ਤੇ ਚੰਗੀ ਅਗਵਾਈ ਕਰਨ ਲਈ ਕੋਈ ਨਵੀਂ ਲੀਡਰਸ਼ਿਪ ਦਾ ਬੰਨ ਨੂੰ ਵੱਧਿਆ ਢੰਗ ਨਾਲ ਵੱਧਿਆ ਜਾ ਸਕੇ ਤਾਂ ਕਿ ਜਿਹੜਾ ਤੁਹਾਡੇ ਡੈਪਟੀ ਡਾਇਰੈਕਟਰ ਗਿਆ ਨਵੀਂ ਡੈਲੀਵਰੀ ਪੱਤਰ ਨੂੰ ਵੀ ਵੇਰਵਾ ਪੱਤਰ ਵੀ ਹੋਵੇ ਤੇ ਪ੍ਰਧਾਨ ਜੀ ਤੋਂ ਲੋ ਉਹਦੇ ਦਾ ਟੋਲ ਨੂੰ ਕਿ ਇਹ ਇਥੇ ਪ੍ਰਕਿਰਿਆ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਦੇਣਤੀ ਸਰੋ ਜਿਹੜੀ ਇਹ ਗੱਲ ਉਹਨੇ ਕਹੀ ਹੈ ਕਿ ਨਵੀਂ ਪ੍ਰਕਿਰਿਆ ਕਰੀ ਰਹੀ ਕਿ ਕੀਤੀ ਜਾਵੇ ਤੇ ਇਹ ਅਸਟਾਲੀ ਦਾ ਨੂੰ ਮਜਬੂਤ ਕੀਤਾ ਜਾਵੇ ਤੇ ਉਹ ਝੁੱਲ੍ਹਾ ਸੇਟਕੇ ਦੇ ਵਿੱਚੇ ਸ਼ਾਮਲ ਹੋ ਜਾਂਦਾ ਤੇ ਉਹ ਕਾਲੀ ਜਲਦੀ ਸਰਜੀਤੀ ਕਰ ਰਹੇ ਆ ਕਾਲੀ ਸੂਚਾ ਪੰਥ ਹੈ ਸਾਰੇ ਸੇ ਕਿਸੇ ਵੀ ਅਕਾਦੀ ਅਸੀਂ ਇਹ ਕਰੀ ਸਾਰਾ ਪੰਥ ਹੀਆ ਕਾ ਦੀਆ ਕਾਲਪੁਰ ਤੋਂ ਮੰਨਦਾ ਹੈ ਸਵਾਲ ਇਹ ਕਿ ਹੁੰਦੇ ਵਿੱਚੋਂ ਕਈ ਬੰਦੇ ਐਸੇ ਹੁੰਦੇ ਨੇ ਜਿਵੇਂ ਬਾਗਲ ਵਰਗੇ ਪੈਦਾ ਹੋ ਗਏ ਜਾਂ ਇਹੋ ਜਿਹੇ ਕੋਈ ਜਿਹੜੇ ਰੋਕੀ ਨੇ ਜਿਹੜੇ ਸਾਡੀ ਸਭਿਤੀ ਨੂੰ ਉਹ ਨੁਕਸਾਨ ਪਹੁੰਚਾ ਰਹੇ ਆ ਉਹਨਾਂ ਨੂੰ ਪਾਸੇ ਕਰਕੇ ਨਵੇਂ ਲੋਕ ਲਿਆਉਂਦੀ ਜੇ ਉਹਨਾਂ ਨੂੰ ਸਾਡੀ ਇਹ ਲੀਡਰਸ਼ਿਪ ਹੋਣੀ ਹੈ ਉਹਨਾਂ ਲੋਕਾਂ ਦੀ ਅਗਵਾਈ ਕਰਨੀ ਹੈ ਇਹ ਫੇਰ ਮੇਰੇ ਖਿਆਲ 'ਚ ਇਹ ਕਾਰਵਾਈ ਦਾ ਕੋਈ ਲਾਭ ਨਹੀਂ ਕੋਈ ਫਾਇਦਾ ਨਹੀਂ ਪੈਸਾ ਵੀ ਜਿੰਨਾ ਨੇ ਪਾ ਕੇ ਵਿਚਾ ਭਾਈ ਸਾਹਿਬ ਇੱਕ ਮਿੰਟ ਵੇਸ ਤਾਂ ਮੇਰੀ ਗੱਲ ਕੋਈ ਲੋਕਾਂ ਦੇ ਵਿੱਚ ਜਿਹੜਾ ਨਤੀਜਾ ਹੈ ਵੀ ਅਸੀਂ ਸ਼ਾਮਲ ਨਹੀਂ ਹੋਵਾਂਗੇ ਕਿਉਂਕਿ ਜਿਹੜੀਆਂ ਕਮੇਟੀਆਂ ਆ ਜਾਂ ਜਿਹੜੇ ਬੰਦੇ ਨੂੰ ਇਕੱਠੇ ਕੀਤਾ ਉਹੀ ਲੋਕ ਆ ਜਿਹੜੇ ਸਾਰੀਆਂ ਘਟਨਾਵਾਂ ਲਈ ਜ਼ਿੰਮੇਵਾਰ ਰਹਿ ਬਿਆਰ ਵੀ ਜੇ ਹਾਲਾਤ ਹੋਏ ਉਸ ਸਮੇਂ ਸਾਰੀ ਸਰਕਾਰ ਸੀ ਉਹ ਦੋਸ਼ੀਆਂ ਨੂੰ ਸਾਰਿਆਂ ਨੂੰ ਰਾਜਨੀਤਿਕ ਤੌਰ ਤੇ ਸਿੰਘ ਸਾਹਿਬ ਜੀ ਦਾ ਪੂਰਨ ਵਿਚਾਰ ਕਰਨ ਦੀ ਭਾਈ ਸਾਹਿਬ ਨੇ ਕਿਹਾ ਉਹਨਾਂ ਨੂੰ ਵਾਪਸੇ ਕਰਨਾ ਚਾਹੀਦਾ ਹੈ ਉਹੀ ਲੋਕਾਂ ਨੂੰ ਕਹਿਣ ਵੀ ਆਸੀਂ ਉਹਨਾਂ ਚ ਅਸੀਂ ਕਿਸੇ ਪ੍ਰਕਿਰਿਆਇਂ ਸ਼ਾਮਲ ਨਹੀਂ ਹੋਵਾਂ। ਉਹ ਪਾਈ ਪਾ ਵੋਟ ਵੀ ਨਹੀਂ ਪਾਉਂਦੇ। ਹਾਂਜੀ ਲੋਕਾਂ ਨੂੰ ਵੋਟ ਵੀ ਨਹੀਂ ਕਿਉਂ ਨਹੀਂ ਪਾਉਂਦੇ? ਚੰਨਜੀਤ ਸਿੰਘ ਜੀ ਇਹ ਤੁਹਾਡਾ ਤੇ ਕੁਝ ਇੱਕ ਬਰਤਾਂਤ ਗਲਤ ਸਿਰਜਿਆ ਜਾ ਰਿਹਾ ਹੈ। 100% ਗਲਤ ਸਿਰਜਿਆ ਜਾ ਰਿਹਾ ਹੈ। ਅਸੀਂ ਫ੍ਰੀਡ ਕੋਰਟ ਦੇ ਵਿੱਚ ਆਪਣਾ ਮੈਂਬਰ ਪਾਰਲੀਮੈਂਟ ਖੜਾ ਕੀਤਾ। ਸਾਰੀਆਂ ਰਾਸੀ ਪਾਰਟੀਆਂ ਨੂੰ ਰੱਦ ਕਰਕੇ ਕਿਸੇ ਵਿਅਕਤੀ ਨਾਲ ਸਾਡੇ ਵਿਚਾਰਧਾਰਕ ਅਖਰੇਵੇਂ ਹੋ ਜਾਣੇ ਵੱਖਰੀ ਗੱਲ ਹੈ। ਇਸੇ ਤਰ੍ਹਾਂ ਖਰੂਰ ਸਾਹਿਬ ਕਾਉਂ ਅਸੀਂ ਦੋ ਐਮਪੀ ਜਿਹੜੇ ਪੰਥ ਦੇ ਉਮੀਦਵਾਰ ਸੀ ਉਹਨਾਂ ਵਿਚਾਰਚਾਰਕ ਮੱਤ ਪੇਦ ਵਕਰੀ ਗੱਲ ਕਿ ਜਿਹੜੇ ਹੋ ਸਕਦੇ ਪਰ ਉਹ ਪੰਥਰੇ ਫਤਵਾ ਦਿੱਤਾ 1999 ਜਿਉਂ ਤੁਸੀਂ ਇਹ ਆਦੇ ਸੀ ਵੀ ਇਹਦਾ ਜੀ ਟਾਂਗ ਜੜੀਆਂ ਸਵਾਰੀਆਂ ਸਾਰੇ ਲੋਕਾਂ ਨੇ ਫਤਵਾ ਦਿੱਤਾ ਇੱਕ ਮੈਂ ਤੁਹਾਨੂੰ ਯਾਦ ਕਰਾਉਣਾ ਤੁਹਾਡੀ ਖਬਰ ਸੀ ਕਿ ਸਰਬੱਤ ਖਾਲਸਾ ਪਾਈ ਮੋਕੋ ਸੀ ਜਿਹਦੇ ਕਵਰੇਜ ਹੋਇਗਾ ਇਹਦੇ ਕੋਈ ਤਿਆਰੀ ਨਹੀਂ ਕਿਹਾ ਸੀ ਨਾ ਤੁਸੀਂ ਕਿ ਉੱਥੇ ਲੱਖਾਂ ਲੋਕ ਗਏ ਅੱਜ ਪੰਥ ਬਿਲਕੁਲ ਨਵੀਂ ਲੀਡਰਸ਼ਿਪ ਲਈ ਖੜੇਗਾ ਪਰ ਉਹ ਵੀ ਠੀਕ ਹੈ ਜੀ ਉਹ ਕਾਜ ਬੰਦ ਕਰਦੇ ਨਾਲ ਉਹ ਆਪੇ ਜੀ ਅਸੀਂ ਤਾਂ ਪਰ ਲੜੀਆਂ ਨੇ ਜੇ 13 ਜੇ 13 ਜੇ ਉਹ ਪਾਸ ਬਦੇ ਸਦਰ ਦੇ ਲੜੀਆਂ ਨੇ ਪਾਸ ਤੇ ਸਦਰ ਤੇ ਆਪਾਂ ਜਿੱਤੀ ਆ ਜਿਹੜਾ ਕਾਗੀਦਲ ਦੀ ਇੱਕ ਕੰਟੈਕਟ ਸਿੰਘ ਸਾਹਿਬ ਨੇ ਲਿਖਿਆ ਹਰ ਸਿੱਖ ਜੀਣਾ ਕਾਜੀ ਉਹ ਹਰ ਸਿੱਖ ਜੀਣਾ ਇਸ ਨੂੰ ਮੇਲਵੇਂ ਸ਼ਾਮਲ ਹੋਵੇ ਤੇ ਬਾਦਲਾਂ ਨੂੰ ਕਮਜ਼ੋਰ ਕਰਕੇ ਬਾਹਰ ਕੱਢੋ ਆਪ ਸਟਰੋਂਗ ਹੋ ਜੋ ਐਸਟਰੋ ਦੀ ਗੱਬਣੀ ਆਪਾਂ ਨਹੀਂ ਚਲਾ ਹੀ ਰਹੇ ਅਸੀਂ ਸਾਰੇ ਜੇ ਬੈਠੇ ਆ ਮੈਂ ਅਮ ਚਲਾਵਾਂਗੇ ਅਸੀਂ ਨਵੀਂ ਲੀਡਰਸ਼ਿਪ ਦੇਵਾਂਗੇ ਜੇ ਛੋਣੀ ਕਮੇਟੀ ਦੀ ਚੋਣ ਹੁੰਦੀ ਹੈ ਉਹ ਜਮੂਰੀ ਅਧਿਕਾਰ ਹੈ ਪਏ 10 ਧਰੇ ਲੜਨੇ ਇਹ ਚਰ ਰਹੀ ਹੋਤੀ ਕੋਈ ਮੈਂ ਕਹਿੰਦਾ ਮੈਂ ਵਧੀਆ ਅਗਵਾਈ ਕਰਤਾ ਨਹੀਂ ਸਿੰਘ ਸਾਹਿਬਾਂ ਦੇ ਮੈਂ ਵਧੀਆ ਅਗਵਾਈ ਕਰਤਾ ਨਹੀਂ ਸਭ ਵੀਰ ਸਿੰਘ ਭਾਈ ਸਾਹਿਬ ਕੋਈ ਜਿੰਨੀਆਂ ਜਥੇਬੰਦੀਆਂ ਕਹਿੰਦੀ ਸਾਡੀ ਨਰਸਰ ਦੇ ਅਸੀਂ ਆਪਣਾ ਫੈਸਲਾ ਸਾਨੂੰ ਉਮੀਦ ਹੈ ਵੀ ਅਸੀਂ ਸ਼੍ਰੋਣੀ ਕਮੇਟੀ ਚ ਕਿਉਂਕਿ ਲੋਕ ਸਾਰੇ ਦੋਸ਼ੀ ਐ ਇਹਨਾਂ ਨੂੰ ਘਰੀ ਤੋਰ। ਪਰ ਸਾਹਿਬ ਤੁਸੀਂ ਤੈਅ ਰਹਾ ਤਾਂ ਆਪਾਂ ਇਹ ਸਾਲ ਵੀ ਲਾ ਦੇ। ਤੁਸੀਂ ਇਹ ਕਹਿੰਦੇ ਹੋ ਜਿਹੜੇ ਜਿੰਨੇ ਸਾਰੇ ਦੋਸ਼ੀ ਸ਼ਾਮਲ ਆ। 그러면은 ਬਾਹਰ ਚੁੱਕਿਆ ਕਰੋ ਕਿ ਇਹ ਵਿਅਕਤੀ ਬਾਹਰ ਲੋਕ ਉਹ ਜਿਹੜੇ ਪੰਜ ਮੈਂਬਰੀ ਕਮੇਟੀ ਜਾਂ ਜਿਹੜਿਆਂ ਨੇ ਅੱਜ ਸਾਰੇ ਨੇ ਇਹ ਗੱਲ ਤਸਲੀਮ ਕਰ ਲਈ ਸਿੰਘ ਸਾਹਿਬ ਨੇ ਵੀ ਕਹਿ ਦਿੱਤਾ ਵੀ ਪੰਚ ਦਾ ਨਿਸ਼ਾਨ ਕੀਤਾ ਹੈ ਪੰਥ ਨੇ ਉਹਨੂੰ ਰੱਦ ਕਰ ਸਰਬੱਤ ਖਾਲਸੇ ਦੀ ਗੱਲ ਨੂੰ ਮੰਨ ਲਿਆ ਅਸੀਂ ਸਦਾ ਦਿੱਤਾ ਸੀ ਰਾਸੀ ਭਾਈ ਘੜ ਅਸੀਂ ਪੰਥ ਤੋਂ ਕੱਢਿਆ ਨਹੀਂ ਸੀ ਸਾਡੇ ਤੇ ਬੜਾ ਦਬਾਅ ਪਿਆ ਵੀ ਪੰਚੋਂ ਕੱਢੋ ਉਸ ਸਰਬੱਤ ਖਾਲਸੇ ਦੇ ਵਿੱਚ ਆ ਸਾਰੇ ਧਿਰਾਂ ਬੈਠੀਆਂ ਨਹੀਂ ਕੱਢਿਆ ਅਸੀਂ ਅਸੀਂ ਰਾਸੀ ਭਾਈ ਘੜ ਦਾ ਸੱਦਾ ਦਿੱਤਾ ਸੀ ਲੋਕਾਂ ਨੇ ਰਾਸੀ ਭਾਈ ਘੜ ਦੇ ਸੱਦੇ ਨੂੰ ਸਾਡੇ ਨੂੰ ਪ੍ਰਵਾਨ ਕਰ ਲਿਆ ਉਹ ਤਿੰਨਾਂ ਤੇ ਆ ਕੇ ਕਿੰਨਾ ਚਿਰ ਦੋ ਪੱਜ ਕੇ ਇੱਕ ਤੇ ਰਹਿ ਗਏ ਅਸੀਂ ਉਹੀ ਪੰਥ ਦੇ ਵਿੱਚ ਜਾਣਾ ਸਾਡਾ ਫਰਜ਼ ਹੈ ਇਹ ਕੋਈ ਪੰਥ ਵਿਰੋਧੀ ਜਾ ਕਾਲਤਾ ਦੇ ਵਿਰੋਧੀ ਕੋਈ ਕਹਾਣੀ ਨਹੀਂਗੀ ਅਸੀਂ ਪੰਥ 'ਚ ਆਪਣਾ ਪੱਖ ਲੈ ਕੇ ਜਾਵਾਂਗੇ ਸਾਨੂੰ ਉਮੀਦ ਹੈ ਉਹ ਆਪਦਾ ਪੱਖ ਰੱਖਣ ਉਹ ਦੱਸਣ ਵੀ ਅਸੀਂ ਕਿਉਂ ਗੋਲੀ ਚਲਾਈ ਕਿਉਂ ਅਸੀਂ ਡੇਰੀਆ ਨੂੰ ਬਾਫ ਕੀਤਾ ਕਿਉਂ ਅਸੀਂ ਜਾ ਕੇ ਸਾਰੇ ਟਿਕਟਾਂ ਮੰਗਣ ਗਏ ਕਿਉਂ ਕਾਨਫਰੰਸ ਉਹਦੇ ਨਾਲ ਕੀਤੀਆਂ ਕਿਉਂ ਬਲਾਕਕਾਰੀ ਸਾਧ ਨੂੰ ਉਹਨਾਂ ਨੇ ਹਵਾ ਦਿੱਤੀ ਅਸੀਂ ਆਪਣਾ ਪੱਖ ਰੱਖਾਂਗੇ ਅਸੀਂ ਜੋ ਪੰਥ ਬਚਾ ਕਰੂਗਾ ਉਹ ਤੁਹਾਡੇ ਸਾਹਮਣੇ जी तो पुनर्चार की गल की राष्ट्रीय तौर पर जो उन्होंने फैसला लेना है लैन राष्ट्रीय तौर पर लैन क्योंकि अधिकार है धार्मिक ले सर एक पासे एक अदालत ਕਿਸੇ ਨੂੰ ਦੋਸ਼ੀ ਦੇ ਰਹੀ ਹੈ ਤੇ ਉਹਨੂੰ ਸਾਰੇ ਕਿਹਾ ਦੱਸ ਰਹੀ ਵੀ ਤੇਰੇ ਕਿਹਾ ਕਿ ਉਹਨਾਂ ਨੂੰ ਸਾਰਿਆਂ ਨੂੰ ਪਾਸੇ ਹੋਣਾ ਚਾਹੀਦਾ ਪੰਤ ਦੇ ਵਿੱਚੋਂ ਕਿਸੇ ਰਾਸੀ ਉਹਦੇ ਤੇ ਉਹਨਾਂ ਨੂੰ ਨਹੀਂ ਬੈਠਣਾ ਚਾਹੀਦਾ ਸਾਰਿਆਂ ਆਪੇ ਨਵੀਂ ਲੀਡਰਸ਼ਿਪ ਪੈਦਾ ਹੋਗੀ ਕੋਈ ਖੜਾ ਨਹੀਂ ਰਹਿੰਦਾ ਤੁਸੀਂ ਲਿਖਤੀ ਰੂਪ ਤੋਂ ਦੋ ਪੇਸ਼ੇਦਾਰਾਂ ਨੂੰ ਕਿਹਾ ਤੋ ਹਟਾ ਕੇ ਜਾ ਜੀ ਹਾਂ ਤੁਹਾ ਤੁਸੀਂ ਲਿਖਤੀ ਹੋ ਤੁਹਾਡੇ ਰਾਏ ਇਸ ਲੋਕਾਂ ਦੇ ਅਸੀਂ ਮਾਰਚ ਕਰਾਂਗੇ ਅਸੀਂ ਪਿੰਨਾ ਚ ਜਾਵਾਂਗੇ ਮਾਰਚ ਕਰਾਂ ਅਸੀਂ ਜਿਹੜੇ ਸਾਡੇ ਮੁੱਦੇ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਲਈ ਰਿਹਾਈਆਂ ਲਈ ਜੇ ਜੇ ਜੇਗਦਾਰ ਸਿੰਘ ਵਾਰਾ ਬੈਠੇ ਸਾਰਿਆਂ ਨਿਆ ਰਿਆ ਲਈ ਕਿੰਨਾ ਨਹੀਂ ਜਾਵਾਂਗੇ ਇਸ ਮਸਲੇ ਨੂੰ ਬਹੁਤ ਜ਼ੋਰਦਾਰ ਢੰਗ ਨਾਲ ਉਠਾਵਾਂਗੇ ਸਾਧ ਜਨ ਨੂੰ ਜਿਹੜਾ ਅਸੀਂ ਚੰਡੀਗੜ੍ਹ ਵੱਡਾ ਕੱਟ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਜਾਣਾ ਉੱਥੇ ਵੀ ਇਹ ਮਸਲੇ ਅਸੀਂ ਨਾਲ ਉਭਾਰ ਇੱਕ ਮਿੰਟ ਮੁੱਖ ਮੰਤਰੀ ਵੀ ਬੇਤਨੀਆ ਦਾ ਇੰਦਾ ਪੈਣ ਇੱਕ ਮਿੰਟ ਇੱਕ ਮਿੰਟ ਫਾਰਮ ਫੈਸਲਾ ਕਰਤਾ ਅਕਾਲੀ ਜਲ ਬਰੌਂ ਦਾ ਰਾਜ ਸੀ ਇਹ ਗੁੱਦਾ ਦਾ ਕਾਰਨ ਹੈ ਜਾਂ ਤਾਂ ਸਜ਼ਾ ਵੀ ਰਾਸਤੀ ਸੁਣਾਉਂਦੇ ਤੇ ਆਪਣਾ ਫੈਸਲਾ ਵੀ ਰਾਸਤੀ ਕਰਦੇ ਜਾਂ ਧਾਰਮਿਕ ਸਜ਼ਾ ਸੁਣਾ ਕੇ ਕੇਵਲ ਧਾਰੂ ਫੈਸਲਾ ਕਰਦੇ ਫੈਸਲਾ ਕਰਦੇ ਨੇ ਧਾਰ ਸਜ਼ਾ ਦਾ ਧਾਰਮਿਕ ਧਾਰਮਿਕ ਸਜ਼ਾ ਲੱਗੀ ਹੈ ਫੈਸਲਾ ਅਗਲੇ ਪਾਸੇ ਕਰਦੇ ਕਿ ਰਾਜਨੀਤਕ ਤੌਰ ਤੇ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ ਇਹ ਦਮਦਾਵਾਲਾ ਸਿੰਘ ਸਾਹਿਬ ਦਾ ਫੈਸਲਾ ਅਸੀਂ ਇਸੇ ਦੇ ਵਿੱਚ ਇੱਕ ਮਿੰਟ ਅਸੀਂ ਇਸੇ ਦੇ ਪੁਨਰ ਵਿਚਾਰ ਕਰਨੇ ਗਏ ਰਹੇ ਫਿਰਸਾ ਸਿੰਘ ਬਟੋਆ ਤਾਂ ਵੀ ਅਕਸਰ ਇਹ ਕਹਿਸਾ ਹੋਇਆ ਕੋਈ ਧਾਰਮਿਕ ਸਿਖਿਅਤਾਂ ਨਾਲਾਂ ਚਲੇ ਬੋਲਿਆ ਉਹ ਫੈਸਲਾ ਰਾਸ਼ੀ ਕਰ ਦਿੱਤਾ ਕਿ ਉਹਨੂੰ ਰਾਸ਼ੀ ਤੋਂ ਬਾਹਰ ਕਰ ਦਿੱਤਾ ਕਿ ਧਾਰਮਿਕ ਧਾਰਮਿਕ ਕੋਈ ਸਾਰਾ ਕਿ ਇਹ ਜੋ ਬਜਟ ਘਟਾਵਾ ਆ ਆਪਣੀ ਪੁਰਾਣੇ ਸੰਸਦਾਂ ਜਾਂ ਦੇ ਵਿੱਚ ਇੱਕ ਰਾਸ਼ੀ ਘਟਨਾਵਾ ਸੀ ਸਾਰੀਆਂ ਹੀ ਲੇਕਿਨ ਇਹਦਾ ਫੈਸਲਾ ਹੋਇਆ ਆ ਉਹ ਸੇਵਾ ਲਈ ਗਈ ਆ ਜੋ ਦੋਸ਼ੀ ਨੂੰ ਸੇਵਾ ਨਹੀਂ ਸੁਝਾ ਲਈ ਜਾਂਦੀ ਆ ਸੁਝਾ ਤਾਂ ਬਾਅਦ ਸਿਵਾਲਾ ਜੰਦੀਆ ਐ ਸਿੰਘ ਸਾਹਿਬ ਨੂੰ ਇਹੀ ਕਹਿਣਾ ਆ ਕਿ ਉਹ ਸਜ਼ਾ ਲਾਉਣ ਇਹਨੇ ਮੁੜ ਕੇ ਜਿੱਦਾਂ ਸਿੰਘ ਇਹਨਾਂ ਨੇ ਕਿਹਾ ਆ ਬਾਈ ਮੋਕਸਣਾਨੇ ਤੇ ਮੁੜ ਕੇ ਨਜ਼ਰਸਾਨੀ ਕਰਨਾ ਇਹ ਨਾ ਸੁਝਾ ਲਾਉਣ ਇਹ ਸਜ਼ਾ ਰਾਸੀ ਹੋ ਜੇਦੀ ਆ ਕਿਉਂਕਿ ਜਿੰਨੀਆਂ ਘਟਨਾਵਾਂ ਪੰਜਾਬ ਵਿੱਚ ਵਾਪਰੀਆਂ ਨੇ ਸਾਰੀਆਂ ਧਾਰਮਿਕ ਤੇ ਰਾਸੀ ਸੀਗੀਆਂ ਉਸ ਹਿਸਾਬ ਨਾਲ ਮਨਿਹਰਾ ਫੈਸਲਾ ਆ ਉਹ ਰਾ ਇਹਨਾਂ ਨੂੰ ਸਜ਼ਾ ਰਾਸੀ ਨਾ ਲੱਗੇ उस तुम बाद लाइक ने रमे बनाई अपनी बनाई गई आई